ਆ। ਖਾਸ ਰਹਿਣ ਵਾਲਾ ਪੂਰਾ ਇੰਟਰਵਿਊ ਅਖੀਰ ਤੱਕ ਜਰੂਰ ਦੇਖਿਓ। ਸਵਾਗਤ ਕਰਦੇ ਹਾਂ ਬਾਈ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਕਦੇ ਟਰੈਵਲ ਏਜੰਟਾਂ ਨੂੰ ਫੜ ਲੈਂਦੇ ਹੋ, ਹੁਣ ਬਾਬਿਆਂ ਦੇ ਮਗਰ ਪੈ ਗਏ ਹੋ, ਕੀ ਗੱਲ ਪੰਜਾਬ ਦੇ ਲੋਕਾਂ ਨੂੰ ਜਿਉਣ ਨਹੀਂ ਦੇਣਾ?
ਨਹੀਂ, ਗੱਲ ਅਸਲ ਦੇ ਵਿੱਚ ਇਹ ਹੈ ਜੀ, ਆਪਾਂ ਟਰੈਵਲ ਏਜੰਟਾਂ ਦੀ ਗੱਲ ਕਰੀਏ, ਤੁਹਾਨੂੰ ਸਭ ਨੂੰ ਪਤਾ ਕਿ ਮੈਂ ਤਿੰਨ ਸਾਲ ਤੋਂ ਉੱਪਰ ਹੋ ਗਿਆ ਮੈਨੂੰ ਇਸ ਮੁੱਦੇ ਤੇ ਬੋਲਦੇ ਨੂੰ। ਨਹੀਂ, ਕਾਫੀ ਸਾਰੇ ਲੋਕਾਂ ਦਾ ਹੁੰਦਾ ਮੁੱਦਾ ਚੱਕ ਲੈਂਦੇ ਨੇ, ਮੁੱਦੇ ਨੂੰ ਸਿਰੇ ਨਹੀਂ ਲਾਉਂਦੇ।
ਹੂੰ।
ਇਸ ਚੀਜ਼ ਦੇ ਖਿਲਾਫ ਮੈਂ ਬੋਲਿਆ। ਅੱਜ ਪੰਜਾਬ ਦੇ ਵਿੱਚ ਬਹੁਤ ਸਾਰੇ ਜਿਹੜੇ ਸਿਆਣੇ ਨੇਗੇ, ਸਮਝਦਾਰ ਨੇ, ਤੁਸੀਂ ਤੁਹਾਡੇ ਵਰਗੇ ਭਰਾ ਨੇ, ਉਹ ਆਪ ਮੰਨਦੇ ਨੇ। ਮੈਂ ਨਹੀਂ ਕਹਿੰਦਾ ਕਿ ਕੋਈ, ਦੇਖੋ ਜੀ, ਮੈਂ ਹਰ ਇੱਕ ਚੀਜ਼ ਦੇ ਵਿੱਚ ਅੱਜ ਜੇਲ੍ਹਾਂ ਦੇ ਵਿੱਚ ਬੈਠੇ ਨੇਗੇ, ਜਦੋਂ ਅਸੀਂ ਧਰਨੇ ਲਾਏ, ਉਹ ਸਭ ਕੁਝ ਕੀਤਾ, ਤੇ ਉਹ ਪੰਜਾਬ ਦੀ ਬਹੁਤ ਵੱਡੀ ਸਮੱਸਿਆ ਹੈ, ਜਿਹੜੀ ਕਿ ਸਭ ਤੋਂ ਵੱਡੀ ਪੰਜਾਬ ਦੀ ਸਮੱਸਿਆ ਇੱਕ ਤਾਂ ਹੈ ਨੌਜਵਾਨਾਂ ਨੂੰ ਬਰਬਾਦ ਕਰਨ ਦੇ ਵਿੱਚ ਇਹ ਸੀ। ਹੁਣ ਅੱਜ ਦੂਜੀ ਸਮੱਸਿਆ, ਵੈਸੇ ਤਾਂ ਇਹ ਚੱਲ ਤਾਂ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਹੈ, ਬਾਬਿਆਂ ਵਾਲੀ ਸਮੱਸਿਆ ਤਾਂ ਬਹੁਤ ਲੰਮੇ ਸਮੇਂ ਤੋਂ ਚੱਲ ਰਹੀ ਹੈ, ਪਖੰਡਬਾਜ਼ੀ ਦੀ ਸਮੱਸਿਆ ਤਾਂ ਜਦੋਂ ਦੁਨੀਆ ਪੈਦਾ ਹੋਈ ਉਦੋਂ ਤੋਂ ਚੱਲ ਰਹੀ ਹੈ।
ਹੂੰ।
ਇਸ ਕਰਕੇ ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਇਆ। ਜਿੰਨਾ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਪਖੰਡ ਦੇ ਖਿਲਾਫ ਆਪਣੀ ਬਾਣੀ ਦੀ ਰਚਨਾ ਕੀਤੀ, ਲੋਕਾਂ ਨੂੰ ਗਿਆਨ ਦੇ ਵਿੱਚ ਲੈ ਕੇ ਆਂਦਾ, ਲੋਕਾਂ ਨੂੰ ਦੱਸਿਆ ਵੀ ਜੀਵਨ ਕਿਸ ਤਰ੍ਹਾਂ ਜਿਉਣਾ। ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਪਖੰਡ ਚੋਂ ਲੋਕਾਂ ਨੂੰ ਕੱਢਿਆ,
ਹੂੰ।
ਤੇ ਇਹ ਤਾਂ ਉਦੋਂ ਦਾ ਵੀ ਪਖੰਡ ਤਾਂ ਉਦੋਂ ਦਾ ਚੱਲਦਾ ਆ ਰਿਹਾ।
ਤੇ ਕੀ ਅਸੀਂ ਗੁਰੂ ਨਾਨਕ ਪਾਤਸ਼ਾਹ ਦਾ ਸਿਧਾਂਤ ਭੁੱਲ ਚੁੱਕੇ ਹਾਂ ਬਈ?
ਇਸ ਤੋਂ ਬਾਅਦ ਗੁਰੂ ਨਾਨਕ ਦੇਵ ਪਾਤਸ਼ਾਹ ਦਾ ਸਿਧਾਂਤ ਤਾਂ ਬਾਹਲੀ ਦੂਰ ਦੀ ਗੱਲ ਹੈ, ਤਾਂ ਜਮਾਂ ਹੀ ਬੇਮੁਖੀ ਹੋ ਗਏ ਇਸ ਤਾਂ ਗੁਰੂ ਤੋਂ। ਗੁਰੂ ਤੋਂ ਤਾਂ ਅਸੀਂ ਬੇਮੁਖੀ ਹੀ ਹੋ ਗਏ, ਜਮਾਂ ਹੀ ਮੁੱਖ ਮੋੜ ਲਿਆ। ਜਿਵੇਂ ਇੱਧਰ ਗੁਰੂ ਬੈਠਾ, ਇੱਧਰ ਪਖੰਡਵਾਦ ਹੈ, ਗੁਰੂ ਨੂੰ ਬੋਲ ਗੁਰੂ ਵੱਲ ਤਾਂ ਅਸੀਂ ਪਿੱਠ ਹੀ ਕਰ ਲਈ। ਜਿਹੜੀ ਸਭ ਤੋਂ ਵੱਡੀ ਗੱਲ ਹੈ, ਗੁਰੂ ਵੱਲ ਪਿੱਠ ਕਰ ਲਈ।
ਹੂੰ।
ਗਿਆਨ ਗੁਰੂ ਦਾ ਕੀ ਲੈਣਾ ਸੀ? ਗੁਰੂ ਨੂੰ ਕਈ ਵਾਰੀ ਇਹ ਚੀਜ਼ ਹੁੰਦੀ, ਅਸੀਂ ਗੁਰੂ ਨੂੰ ਮੱਥਾ ਟੇਕਦੇ ਹਾਂ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੂੰ, ਤੇ ਪਰ ਉਹਦੀ ਗੱਲ ਨਹੀਂ ਮੰਨਦੇ, ਕਿਉਂਕਿ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਦੇ ਤਾਂ ਗੁਰੂ ਨਾਨਕ ਦੇਵ ਪਾਤਸ਼ਾਹ ਨੂੰ ਮੱਥਾ ਟੇਕ ਰਹੇ ਹੋ, ਪਰ ਉਹਦੀ ਅੱਜ ਗੱਲ ਅੱਜ ਕੋਈ ਮੰਨਣ ਨੂੰ ਤਿਆਰ ਨਹੀਂ।
ਜੀ। ਹੂੰ। ਹੂੰ।
ਮੈਂ ਮੈਨੂੰ ਕਈ ਬੰਦੇ ਕਹਿੰਦੇ ਨੇ ਵੀ ਅੰਮ੍ਰਿਤ ਛਕ ਲਓ, ਸਿੱਖ ਸਾਜੋ, ਦਾੜ੍ਹੀ ਰੱਖ ਲਓ, ਹਨਾ। ਪਰ ਮੈਨੂੰ ਇਹ ਮਹਿਸੂਸ ਹੁੰਦੀ ਆ ਵੀ ਠੀਕ ਆ, ਸਭ ਤੋਂ ਪਹਿਲਾਂ ਤਾਂ ਆਤਮਾ ਤੇ ਕੰਮ ਕਰਨਾ ਬੜਾ ਜ਼ਰੂਰੀ ਆ। ਜੇਕਰ ਤੁਹਾਡੀ ਆਤਮਾ ਹੀ ਨਹੀਂ ਸਾਫ਼, ਤੁਸੀਂ ਮੈਂ ਦਾੜ੍ਹੀ ਕੇਸ ਰੱਖਿਆ, ਮੇਰੇ ਗਾਤਰਾ ਪਾਈ ਜਾ, ਮੈਂ ਝੂਠ ਬੋਲੀ ਜਾਵਾਂ, ਲੋਕਾਂ ਨਾਲ ਠੱਗੀਆਂ ਮਾਰੀ ਜਾਵਾਂ ਨਾ।
ਹੂੰ।
ਬਾਣੀ ਦਾ ਜਿਹੜਾ ਵਿਸ਼ਾ ਨਾ, ਉਹ ਸਿਰਫ ਔਰ ਸਿਰਫ ਆਤਮਾ ਦੇ ਨਾਲ ਬੰਦੇ ਨੂੰ ਜੀਵਨ ਜਾਂਚ ਧਾਰ ਸਿਖਾਉਂਦਾ।
ਹੂੰ।
ਸਿੰਘ ਸਜਣਾ ਇੱਕ ਬੜੀ ਵੱਡੀ ਗੱਲ ਆ। ਸਿੰਘ ਸਜਣਾ ਉਹਦੇ ਨਾਲ ਇੱਕ ਬੜੀਆਂ ਆਸਾਂ ਤੇ ਉਮੀਦਾਂ ਹੁੰਦੀਆਂ ਨੇਗੀਆਂ। ਇਸ ਕਰਕੇ ਮੈਂ ਜਿਹੜੀ ਕਿ ਇਹੀ ਗੱਲ ਕਰ ਰਿਹਾ ਕਿ ਜਿੰਨੀ ਕਿ ਮੈਂ ਬਾਣੀ ਨੂੰ ਸਮਝਿਆ, ਬਾਣੀ ਇੱਕ ਗਿਆਨ ਆ, ਇੱਕ ਜੀਵਨ ਆ। ਵੀ ਲੋਕ ਅੱਜ ਸਾਡੇ ਕਿੱਧਰ ਪਖੰਡ ਦੇ ਵਿੱਚ ਵਗ ਗਏ।
ਹੂੰ।
ਮੈਂ ਸਾਰੇ ਧਰਮਾਂ ਦਾ ਸਤਿਕਾਰ ਕਰਦਾ। ਮੈਂ ਜੇ ਤੂੰ ਗੱਲ ਕਵੇਂ ਹੁਣ, ਜੇ ਤੂੰ ਮਾਤਾ ਦੀ ਗੱਲ ਕਹੇ, ਮੈਂ ਮਾਤਾ ਜੀ ਦਾ ਵੀ ਬੜਾ ਸਤਿਕਾਰ ਕਰਦਾ।
ਹੂੰ।
ਸਾਡੇ ਜਿਹੜੇ ਪੀਰ ਫਕੀਰ ਹੋਏ ਨੇ ਉਹਨਾਂ ਦਾ ਮੈਂ ਬੜਾ ਸਤਿਕਾਰ ਕਰਦਾ। ਸਾਰੇ ਹੀ ਧਰਮਾਂ ਦਾ ਬੜਾ ਸਤਿਕਾਰ ਕਰਦਾ। ਧਰਮ ਕੀ ਹੈ?
ਹੂੰ।
ਧਰਮ ਦਾ